ਮੇਰਾ ਨਾਮ ਅੰਜੂ ਚੰਦਲ ਪ੍ਰਦਾਨਗਰ ਕੌਂਸਲਰ ਹਾਂ ਮੈਂ ਸਾਰੇ ਖੇੜਵਾਸੀਆਂ ਨੂੰ ਉਪਦੇਸ਼ ਵਾਸੀਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਲੱਖਣ ਪਰਦਾਇਗੀਂ ਦੀ ਹੈ ਕਿ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਸੁਤੰਤਰਤਾ ਜਿਹੜੀ ਅਸੀਂ ਪਾਈ ਹੈ ਬੜੇ ਹੀ ਕੁਰਬਾਨੀਆਂ ਦੇ ਨਾਲ ਸਾਨੂੰ ਇਹ ਮਿਲੀ ਹੈ ਅਸੀਂ ਇਸ ਨੂੰ ਬੜੀ ਖੁਸ਼ੀ ਨਾਲ ਸ਼ਾਵਾ ਨਾਲ ਮਨਾਈਏ ਘਰ ਘਰ ਤਿਰੰਗਾ ਫੈਰਾਈਏ ਤੇ ਮੈਂ ਇੱਕ ਅਪੀਲ ਹੋਰ ਆਪਣੇ ਸ਼ਹਿਰ ਵਾਸੀਆਂ ਨੂੰ ਕਰਨਾ ਚਾਹਦੀ ਆ ਕਿ ਪਾਣੀ ਦੀ ਪ੍ਰੋਬਲਮ ਪੀਨ ਵਾਲੇ ਪਾਣੀ ਦੀ ਪ੍ਰੋਬਲਮ ਬੜੀ ਜਾਂਦੀ ਆ ਹਰ ਇੱਕ ਗਰਮੀਾਂ ਦੇ ਚੋੜੀ ਤੇ ਮੇਰੀ ਸਭ ਨੂੰ ਅਪੀਲ ਹੈ ਕਿ ਇੱਕ ਇੱਕ ਬੂੰਦ ਬੜੀ ਕੀਮਤੀ ਹੈ ਇਸ ਨੂੰ ਜ਼ਾਇਆ ਨਾ ਜਾਂਦਿਓ ਤੇ ਜਿੰਨੀ ਕੁ ਲੋੜ ਹੈ ਤੁਸੀਂ ਉਹਦੀ ਵਰਤੋਂ ਕਰੋ ਜਿਆਦਾ ਤੋਂ ਜਿਆਦਾ ਰੁੱਖ ਲਗਾਓ ਵਾਤਾਵਰਣ ਸ਼ੁੱਧ ਰਹੇ ਤੇ ਜਿਹੜਾ ਕੂੜਾ ਕਰਕਟ ਹੈ ਉਹ ਕੂੜੇਦਾਨ ਰੱਖੇ ਗਏ ਨਗਰ ਕੌਂਸਲ ਵੱਲੋਂ ਉਹਨਾਂ ਦੇ ਵਿੱਚ ਹੀ ਪਾਇਆ ਜਾਵੇ ਤਾਂ ਕਿ ਸਾਫ ਸਫਾਈ ਵੀ ਰਹੇ ਬਾਕੀ ਹੈਗਾ ਕਿ ਸ਼ਹਿਰ ਦੇ ਥੋੜੇ ਕੰਮ ਡਿਲੇ ਚੱਲ ਰਹੇ ਹਨ ਕਿਉਂਕਿ ਮੈਂ 4 ਜੁਲਾਈ ਨੂੰ ਨਗਰ ਕੌਂਸਲ ਦੇ ਪ੍ਰਧਾਨ ਵਜੋਂ ਉਹਦਾ ਸੰਭਾਲਿਆ ਤੇ ਉਦੋਂ ਉਹਦਾ ਸੰਭਾਲ ਦੀ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਗਿਆ ਇਸ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਰਿਹਾ ਸੀ ਬਰਸਾਤ ਦੇ ਰੁਕਣ ਦੀ ਇੰਤਜ਼ਾਰ ਕਰ ਰਹੇ ਹਾਂ ਥੋੜੇ ਦਿਨਾਂ ਬਾਅਦ ਕਿ ਟੈਂਡਰ ਸਾਰੇ ਖੁੱਲ ਚੁੱਕੇ ਹਨ ਵਰਕ ਆਰਡਰ ਨਾਲ ਦੀ ਨਾਲ ਵੀ ਅਸੀਂ ਕੰਮ ਸ਼ੁਰੂ ਕਰ ਦੇਨੇ ਜਦੋਂ ਕਿ ਬਰਸਾਤ ਦਾ ਹੋਇਆ ਵੀ ਥੋੜਾ ਜਿਹਾ ਪੇਸ਼ੈਂਸ ਰੱਖੋ ਜੇ ਕਿਸੇ ਵੀ ਸ਼ਹਿਰ ਦੀ ਜਦੋਂ ਡਵੈਲਪਮੈਂਟ ਹੁੰਦੀ ਹੈ ਪ੍ਰੋਬਲਮਸ ਉਥੇ ਆਉਂਦੀਆਂ ਹੀ ਆ ਜ਼ਰੂਰ ਸੀਵਰੇਜ ਦੀ ਲੋੜ ਤਾਂ ਹੈ ਹੀ ਐ ਇੰਨੀ ਜ਼ਿਆਦਾ ਇਹ 3-4 ਸਾਲ ਦੇ ਵਿੱਚ ਹੀ ਬਹੁਤ ਜ਼ਿਆਦਾ ਡਵੈਲਪਮੈਂਟ ਵਧੀ ਹੈ ਇੱਕੋ ਦਮ ਤੇ ਉਹਦੇ ਕਰਕੇ ਹੀ ਇਹ ਪ੍ਰੋਬਲਮਸ ਆ ਰਹੀਆਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੀ ਆ ਕਿ ਥੋੜਾ ਜਿਹਾ ਟਾਈਮ ਸਾਨੂੰ ਦਿਓ ਅਸੀਂ ਸਾਰੀ ਇਹ ਸੰਸਥਾ ਦਾ ਹਰੇਕ ਸਗਕ ਦਾ ਅਸੀਂ ਇਹ ਕੰਮ ਸ਼ੁਰੂ ਕਰ ਦਾਂਗੇ ਜੀ ਮੈਂ ਫੇਰ ਤੋਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਅੱਛਾ ਦਿਨ ਹੈ।